ਅਗਵਾਈ ਕੀਤੀ ਆ, ਜਥੇਬੰਦੀਆਂ ਨਾਲ ਰਹੀਆਂ। ਇਹ ਸਿਰੜ ਦਾ ਇਹ ਲੜਾਈ ਦੀ ਤੁਹਾਨੂੰ ਸਭ ਨੂੰ ਅਸੀਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਵਧਾਈ ਦਿੰਦੇ ਆ। ਦੂਸਰਾ ਭਰਾਵੋ ਗੱਲ ਇਹ ਆ, ਅਸੀਂ ਤੁਹਾਨੂੰ ਆਪਣੀ ਜਥੇਬੰਦੀ ਵੱਲੋਂ ਭਰੋਸਾ ਦਿਵਾਉਂਦੇ ਆ।
ਸੁਖਪਾਲ ਮੋਟਰ ਵਰਕਸ਼ਾਪ ਹੈ, ਉਸ ਵਰਕਸ਼ਾਪ ਵਿੱਚ ਬੁਲਾ ਕੇ ਬਹੁਤ ਜ਼ਿਆਦਾ ਇਹਨਾਂ ਦੇ ਨਾਲ।
ਸ਼ਬਦ ਸਾਹ ਲਿਖਿਆ ਮਿਲ ਕਰ ਪਾਵਹੁ ਤੇਲ। ਦੇਹੋ ਸਜਣਾ ਅਸੀਸੜੀਆਂ ਜੋ ਹੋਵੈ ਸਹਿ ਸੋ ਮੇਲ। ਕਰ ਕਰ ਇਹੋ ਪਹੁੰਚਾ ਸਦੜੇ ਨਿਤ ਪਵਨ। ਸਤਨਾਰਾ ਸਿਮਰਿਆ ਨਾਨਕ ਤੇ ਦੇ ਅਬੰਨ। ਰਾਗ ਆਸਾ ਮਹੱਲਾ ਪਹਿਲਾ। ਛੇ ਕਰ ਛੇ ਗੁਰ ਛੇ ਉਪਦੇਸਾ। ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਈ। ਸੋ ਕਰ ਆਖ ਵਡਾਈ ਤੋਇ ਰਹਾਉ। ਵਿਸ ਵਿੱਚ ਅਸੀਆਂ ਘੜੀਆਂ ਪਹਿਰਾ ਦਿੱਤੀ ਵਾਰੀ ਮਾ ਹੋਵਾ। ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਤਾੜਕਾ ਮੰਡਲ ਜਨਕ ਮੋਤੀ ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫਲੰਤ ਜੋਤੀ। ਕੈਸੀ ਆਰਤੀ ਹੋਏ ਪਵਖਨ।
ਕਿ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਤਿੰਨ ਨੇ, ਜੋ ਅੱਜ ਇਹ ਵੀਰਾਂ ਦਾ ਦਾਹ ਸੰਸਕਾਰ ਕੀਤਾ ਗਿਆ ਹੈ। ਇੱਕ ਇਹਨਾਂ ਦੇ ਵਿੱਚ ਰਮਦਾਸੀਏ ਐਸਸੀ ਭਾਈਚਾਰੇ ਨਾਲ, ਇੱਕ ਜਰਨੇ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਤਾਂ ਜੋ ਫੈਸਲਾ ਲਿਆ ਵੀ ਇੱਕੋ ਹੀ ਦਿਨ ਇਹਨਾਂ ਨੇ ਦੋਵਾਂ ਨੇ ਇਕੱਠਿਆਂ ਨੇ ਦਵਾਈ ਪੀਤੀ ਸੀ, ਦੋਏ ਇਕੱਠੀ ਇਕੱਠਿਆਂ ਦਾ ਦਾਹ ਸੰਸਕਾਰ ਕੀਤਾ ਗਿਆ, ਇਕੱਠਿਆਂ ਦਾ ਹੀ ਅਸੀਂ ਭੋਗ ਪਾਉਣਾ ਹੈ। ਤਾਂ ਜੋ ਇੱਕੋ ਹੀ ਗੁਰਦੁਆਰੇ ਦੇ ਵਿੱਚ ਅਖੰਡ ਪਾਠ ਖਿਲਾ ਕੇ ਛੇ ਤਰੀਕ ਨੂੰ ਛੇ ਤਰੀਕ ਨੂੰ ਗਿਆਰਾਂ ਵਜੇ, ਦਸ ਗਿਆਰਾਂ ਵਜੇ ਪਹੁੰਚਣ ਦੀ ਕਿਰਪਾਲਤਾ ਕਰੋ। ਤਾਂ ਜੋ ਸਾਰੇ ਵੀਰਾਂ ਦਾ ਆਇਆਂ ਦਾ ਧੰਨਵਾਦ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਉਰੇ ਦਾਹ ਸੰਸਕਾਰ ਤੇ ਪਹੁੰਚਿਆ, ਤੇ ਵੱਖ-ਵੱਖ ਵੀਰਾਂ ਦਾ, ਆਈਆਂ ਸੰਗਤਾਂ ਦਾ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆ ਭੈਣਾਂ ਨੂੰ ਬੇਨਤੀ ਹੈ ਕਿ ਅਸੀਂ ਰੋਕੋ ਅੱਗੇ ਨਾਲ ਰੁੱਕ ਕੇ ਕੋਈ ਗੱਲ ਨਹੀਂ, ਅਸੀਂ ਉਧਰੋਂ ਡਾਕਟਰ ਸਾਹਿਬਾਂ ਦੀ ਟੀਮ ਦੀ ਰਾਏ ਨਾਲ ਕਰਕੇ ਜੇ ਸਮਾਂ ਦਿੱਤਾ ਤਾਂ ਤੁਹਾਨੂੰ ਅਸੀਂ ਬੁਲਾਵਾਂਗੇ, ਨਹੀਂ ਸਾਡੀ ਬੇਨਤੀ ਪ੍ਰਵਾਨ ਕਰਿਓ ਕਿ ਨੇੜੇ ਨਾ ਆਇਓ। ਬਾਲਟੀ ਕੋਈ ਉੱਥੋਂ ਨੇੜੋਂ ਫੜ ਲਿਆ ਕਰੋ, ਜੇ ਆਪਾਂ ਭੁੱਲ ਗਿਆ ਕੋਈ ਸਾਥੀ ਨਹੀਂ ਯਾਦ ਨਹੀਂ।